ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵਿੱਚ ਇਸ ਵੇਲੇ ਆਪਾਂ ਜਿਹੜੀ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਆ। ਇਹ ਜਿਹੜੀ ਉੱਥੇ ਮੋਰਚੇ ਦੀ ਜਿੱਦਾਂ ਰਸੋਈ ਆ, ਜਿੱਥੇ ਨੌਜਵਾਨ ਜਿਹੜਾ ਚਾਹ ਪਾਣੀ ਦਾ ਇੰਤਜ਼ਾਮ ਕਰਦੇ ਆ, ਉੱਥੋਂ ਸ਼ੁਰੂ ਕਰਨ ਲੱਗੇ ਆ ਇਸ ਵੇਲੇ। ਆਹ ਦੇਖੋ, ਆਹ ਨੌਜਵਾਨ ਬਈ ਲੱਗੇ ਆ ਭਾਈ, ਦੁੱਧ ਵੀ ਆ ਗਿਆ ਤਾਂ ਇੱਧਰ ਆਹ ਨੌਜਵਾਨ ਲੱਗੇ ਆ ਭਾਈ। ਇਸ ਵੇਲੇ ਆਪ ਹੀ ਸਾਰੇ ਕਾਰਜ ਕਰਦੇ ਆ। ਉਹ ਭਾਜੀ ਹੁੰਦੇ ਇੱਥੇ, ਉਹ ਵੀ ਸੇਵਾ ਕਰਦੇ ਹੁੰਦੇ ਆ। ਤੇ ਸਟੂਡੈਂਟ ਇਸ ਵੇਲੇ ਆਉਣੇ ਸ਼ੁਰੂ ਹੋ ਗਏ। ਆਪਾਂ ਗਾਂਹ ਨੂੰ ਵੱਧਦੇ ਆ ਹੁਣ, ਮਾੜੇ ਮਾੜੇ ਜੁੜੇ ਰਹੀਓ ਭਾਈ। ਇਸ ਵੇਲੇ ਤਸਵੀਰਾਂ ਤੁਹਾਨੂੰ ਪੰਜਾਬ, ਆਹ ਦੇਖੋ ਇੱਦਾਂ ਬੈਠੇ ਆ, ਇਹਨੂੰ ਕੀ ਕਹਿੰਦੇ ਹੁੰਦੇ, ਰੇਲਿੰਗਾਂ, ਰੇਲਿੰਗਾਂ ਦੇ ਉੱਤੇ ਬੈਠੇ ਆ ਭਾਈ। ਆਹ ਇਸ ਵੇਲੇ ਨੌਜਵਾਨ, ਉਹ ਭਾਈ ਹੁਣੀ ਇੱਧਰ ਲੰਗਰ ਲੈ ਕੇ ਵੀ ਆ ਗਏ, ਚੌਲ ਚੌਲਾਂ ਦਾ ਵੀਰ ਲਿਆ ਲੰਗਰ ਤੇ ਨਾਲ ਪਾਣੀ ਪੂਣੀ। ਉਹ ਲਓ ਜੀ, ਇਹ ਇਸ ਵੇਲੇ ਸੇਵਾ ਚੱਲ ਰਹੀ ਇੱਥੇ ਭਾਈ। ਇੱਧਰ ਵੀਰ ਹੁਣੀ ਖੜੇ ਆ। ਵੀਰ ਕਿੱਦਾਂ ਕੰਮ ਚੜ੍ਹਦੀ ਕਲਾ 'ਚ ਆ?
ਵੀਰੇ ਫੁੱਲ ਕਿਰਪਾ ਗੁਰੂ ਮਹਾਰਾਜ ਦੀ। ਸਾਡੇ ਇੱਥੋਂ ਬਜ਼ੁਰਗ ਵੇਖੋ ਸਾਡੀ ਸੇਵਾ ਦੇ ਵਿੱਚ ਹਰ ਟਾਈਮ, ਕਦੀ ਲੰਗਰ ਕੋਈ ਚੱਲ ਰਿਹਾ ਤੇ ਕਦੀ ਕੋਈ, ਕਿਧਰੇ ਸੈਂਡਵਿਚ ਤੇ ਕਿਧਰੇ ਦੁੱਧ ਪੱਤੀਆਂ, ਇਹ ਨਜ਼ਾਰੇ ਬੱਝੇ ਪਏ ਆ। ਇਹ ਇਹਦਾ ਸੰਘ ਨੂੰ ਪਤਾ ਹੁਣ ਲੱਗੂਗਾ ਵੀ ਮੱਥਾ ਕਿੱਥੇ ਲਾਈ ਬੈਠੇ ਆ।
ਵਾਹਿਗੁਰੂ, ਤੁਸੀਂ ਯਾਰ ਇਧਰੋਂ ਲਲਕਾਰ ਮਾਰੀ ਆ ਤੇ ਫੇਰ ਉੱਠ ਖੜੇ ਆ ਪੰਜਾਬ ਵਾਲੇ ਆ।
ਬਈ ਇਹ ਸਭ ਦਾ ਆਪਦਾ ਆਪਦਾ ਫਰਜ਼ ਹੈ ਇੱਥੇ ਯੂਨੀਵਰਸਿਟੀ ਦੇ ਵਿੱਚ, ਇਹ ਸਾਡੀ ਇਕੱਲਿਆਂ ਦੀ ਨਹੀਂ ਆ। ਚਲੋ ਜਿਹੜੇ ਅਸੀਂ ਤਾਂ ਪੜ੍ਹਨ ਵਾਲੇ ਆ ਇੱਥੇ, ਜਿਹੜੇ ਬਾਹਰੋਂ ਵੀ ਆ ਰਹੇ ਸਾਡਾ ਸਮਰਥਨ ਦੇ ਰਹੇ ਆ, ਅਸੀਂ ਉਹਨਾਂ ਦਾ ਧੰਨਵਾਦ ਜਿੰਨਾ ਕਰੀਏ ਓਨਾ ਹੀ ਥੋੜ੍ਹਾ ਹੈ।
ਠੀਕ ਹੈ ਜੀ, ਇਸ ਵੇਲੇ ਤੁਹਾਨੂੰ ਅੱਗੇ ਆ ਦਿਖਾਉਂਦੇ ਆ, ਅੱਗੇ ਵੱਧਦੇ ਆ ਹੁਣ ਭਾਈ। ਇੱਧਰ ਬਾਈ ਖੜਾ ਹੈ ਇੱਕ। ਆਪ ਬਾਈ ਕਹਾਂ ਸੇ ਹੋ? ਹੈ ਜੀ, ਉਹ ਪਤਾ ਨਹੀਂ ਕੀ ਹੋਰ ਹੀ ਭਾਸ਼ਾ 'ਚ ਕੁਛ ਕਹਿ ਗਿਆ, ਮੈਨੂੰ ਆਪ ਨਹੀਂ ਸਮਝ ਲੱਗੀ।
लद्दाख से।
ਇਹ ਭਾਈ ਉਹ ਕੀ ਦੱਸਿਆ ਉਹਨੇ, ਕਿੱਥੋਂ ਕਹਿੰਦਾ ਮੈਂ?
लद्दाख से है भाई, पढ़ता है यहाँ पे।
ਅੱਛਾ, ਉਹ ਵੀ ਸਾਥ ਦੇਣ ਆਇਆ, ਉਹਦੀ ਹੋਰ ਹੀ ਭਾਸ਼ਾ ਭੂਸ਼ਾ ਆਪਾਂ ਨੂੰ ਨਹੀਂ ਸਮਝ ਲੱਗੀ। ਆਹ ਦੇਖੋ ਤਾਂ ਪੰਜਾਬ ਹਰਿਆਣਾ ਸਟੂਡੈਂਟ ਭਰਾਵਾ, ਆਹ ਫੋਟੋਆਂ ਫਾਟੋਆਂ ਲਾ ਕੇ ਉਹਨਾਂ ਨੇ ਜਿਪਸੀ ਭਰ ਦਿੱਤੀ ਆ ਭਾਈ। ਆਹ ਦੇਖ ਲਓ ਕੀ ਲਿਖਿਆ, ਪੜ੍ਹ ਲਓ ਇੱਕ ਵਾਰੀ। ਇੱਕ ਪੱਕੀ ਜਿਪਸੀ ਉਹਨਾਂ ਨੇ ਤਿਆਰ ਕਰਤੀ ਆ ਨੌਜਵਾਨਾਂ ਨੇ। ਇੱਧਰਲੇ ਪਾਸੇ ਤੁਹਾਨੂੰ ਦਿਖਾਉਂਦੇ ਆ ਹੁਣ, ਜਿੱਦਾਂ ਨੌਜਵਾਨ ਆਪਣੇ ਆਪਣੇ ਆਈ ਜਾਂਦੇ ਆ ਤੇ ਟੋਲੇ ਬਣਾ ਕੇ ਬੈਠੇ ਆ ਭਾਈ। ਉਹ ਪਿੱਛੇ ਤੱਕ ਦੇਖ ਲਓ ਭਾਈ, ਇੱਧਰ ਨੂੰ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ। ਆ ਇਸ ਵੇਲੇ ਪੰਜਾਬ ਯੂਨੀਵਰਸਿਟੀ ਜਿਹੜਾ ਮੋਰਚਾ ਬਚਾਓ, ਉੱਥੇ ਨੌਜਵਾਨ ਜਿਹੜੇ ਆਪਣਾ ਯੋਗਦਾਨ। ਉਹ ਛੋਟਾ ਬੱਚਾ ਵੀ ਆਇਆ ਇੱਕ, ਉਹ ਛੋਟਾ ਜਿਹਾ ਬੱਚਾ ਬੈਠਾ, ਉਹ ਦੇਖਿਆ ਤੁਸੀਂ? ਛੋਟਾ ਬੱਚਾ ਵੀ ਇਸ ਵੇਲੇ ਸਹਿਯੋਗ ਕਰਨ ਆਇਆ। ਤੇ ਅੱਗੇ ਨੂੰ ਵੱਧਦੇ ਹਾਂ ਹੁਣ, ਤੁਹਾਨੂੰ ਦਿਖਾਉਂਦੇ ਹਾਂ ਮੇਨ ਜਿੱਥੇ ਐਂਟਰੀ ਆ ਤੇ ਉੱਧਰ ਕੀ ਹਿਸਾਬ ਕਿਤਾਬ ਆ ਹਜੇ।
ਉਹ ਚੱਲ ਰਿਹਾ ਆ ਬ੍ਰੈਡ ਟੋਸਟ ਦੇ ਜਿੱਦਾਂ ਲੰਗਰ ਚੱਲ ਲਾਏ ਆ ਤਾਂ ਉਹ ਚੱਲ ਰਿਹਾ। ਉਹ ਲੈ ਵੀ ਮਸੰਮੀਆਂ ਵੀ ਆ ਗਈਆਂ। ਕਹਿੰਦੇ ਮੁੰਡਿਆਂ ਨੂੰ ਜੂਸ ਜਾਸ ਪਿਲਾਉਣਾ ਵੀ ਇਹਨਾਂ ਰੰਗ ਰੁੰਗ ਲਾਲ ਹੋਣ ਤਾਂ ਕਿ ਮੋਰਚਾ ਜੇ ਲੰਮਾ ਚੱਲੇ ਤਾਂ ਫੇਰ ਇਹਦਾ ਜਾਨ ਜੂਨ ਐਨ ਜਿੱਦਾਂ ਮੁੰਡਿਆਂ ਦੇ ਵਿੱਚ ਪਾਉਣ ਲਈ ਜੂਸ ਵੀ ਲੈ ਆਂਦਾ, ਮਤਲਬ ਚੱਲੂਗੀ ਮਸੰਮੀ ਵੀ ਭਾਈ ਛਿੱਲ ਛੁੱਲ ਕੇ। ਤੇ ਆਹ ਨੌਜਵਾਨ ਇੱਥੇ ਆ ਵੀਰ ਕੱਪ ਦਿਖਾ ਲਈ ਨਾ, ਕੱਪ 'ਚ ਕੀ ਆ?
ਚਾਹ ਚਾਹ ਵੀਰੇ ਚਾਹ।
ਚਾਹ ਪੀ ਰਿਹਾ ਵੀਰ। ਨਾਲ ਆ ਦੇਖੋ ਆ ਟੋਸਟ ਵਗੈਰਾ ਇਦਾਂ ਬਣ ਕੇ ਤੇ ਇੱਧਰ ਤੁਹਾਨੂੰ ਦਿਖਾਲਦੇ ਆ ਉੱਦਾਂ ਤਿਆਰ ਕਰਕੇ। ਤੇ ਉਹ ਦੇਖੋ ਭਾਈ ਸੇਵਾ ਨਿਰੰਤਰ ਚੱਲ ਰਹੀ ਆ ਤੇ ਉਹ ਪਰਿਵਾਰ ਆਉਂਦਾ ਇੱਕ ਆ ਵੀਰ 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 ਵੀਰ। ਤਾਂ ਭਾਜੀ ਆਪਣਾ ਪਿੰਡ ਦੱਸ ਦਿਓ ਮਾੜਾ ਜਿਹਾ। ਭਾਜੀ ਭਾਜੀ ਪਿੰਡ ਚੰਡੀਗੜ੍ਹ।
ਲੋਕਲ ਹੀ ਵੀਰੇ, ਚੰਡੀਗੜ੍ਹ, ਚੰਡੀਗੜ੍ਹ ਤੋਂ ਹੀ ਹੈ ਜੀ।
ਭਾਜੀ ਇੱਧਰ ਨੂੰ ਦਰਸ਼ਨ ਕਰਾਓ ਨਾਲ ਨਾਲ, ਪਤਾ ਲੱਗੇ ਪਹਿਲੇ ਦਿਨ ਤੋਂ ਕਿਹੜਾ ਬੰਦਾ ਡਟਿਆ। ਇਹ ਪਰਿਵਾਰ ਜੀ ਰੋਜ਼ ਹੀ ਆਉਂਦਾ ਜਿੱਦਣ ਦਾ ਧਰਨਾ ਲੱਗਾ।
ਅਸੀਂ ਇੱਥੇ ਹੀ ਪੜ੍ਹੇ ਹੋਏ ਆ ਜੀ, ਇੱਥੋਂ ਦੇ ਲੀਡਰ, ਸਟੂਡੈਂਟ ਲੀਡਰ ਵੀ ਰਹੇ ਹੋਏ
ਤੇ
ਧਰਨਾ ਹੀ ਇਹਨਾਂ ਨੇ ਸ਼ੁਰੂ ਕੀਤਾ ਵਾ।
ਆ।
ਅੱਛਾ ਜੀ, ਇਹ ਮੰਨ ਲਓ ਰੀੜ੍ਹ ਦੀ ਹੱਡੀ ਆ ਇਹ ਵੀਰ ਜੀ ਹੁਣੀ।
ਤੇਈ ਸਾਲ ਹੋ ਗਏ ਜੀ ਸਾਨੂੰ ਇਸ ਯੂਨੀਵਰਸਿਟੀ 'ਚ ਜੀ।
ਭਾਈ ਪੜ੍ਹੇ ਭਾਜੀ ਇੱਥੋਂ ਪੜ੍ਹੇ ਭਾਜੀ
ਰਾਜਮਾ ਚੌਲ ਪਤਾ ਨਹੀਂ ਕੌਣ ਹੈ।
ਤੁਸੀਂ? ਭਾਜੀ ਇੱਥੇ ਪੜ੍ਹਦੇ?
ਹਾਂਜੀ,
ਇਹ ਤੁਸੀਂ ਭਾਜੀ ਦੇ ਕੀ ਲੱਗਦੇ?
ਨਹੀਂ ਦੋਸਤ ਹੀ ਹੈ ਜੀ ਸਾਰੇ, ਹਾਂ ਦੋਸਤ ਹੀ ਹੈ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਆ ਵੀ ਰੋਜ਼ ਹੀ ਵੀਰ ਹੁਣੀ ਲੈ ਕੇ ਆਉਂਦੇ ਆ, ਤੁਹਾਨੂੰ ਦਿਖਾ ਦਿੰਦੇ ਆ ਇੱਧਰ ਸਟੂਡੈਂਟ ਅੱਗੇ। ਆ ਬਾਬਾ ਜੀ ਇੱਕ ਆਏ ਆ, ਇਹਨਾਂ ਦਾ ਵੀ ਤੁਹਾਨੂੰ ਦਿਖਾ ਦਿੰਦੇ। ਬਾਬਾ ਜੀ ਤੁਸੀਂ ਕਿਹੜੀ ਜਗ੍ਹਾ ਤੋਂ ਆਏ?
ਅਸੀਂ ਕੁਰਾਲੀ ਲਾਗ ਸਲੇਮਪੁਰ ਕਲਾਂ ਤੋਂ ਆਏ ਜੀ।
ਵਾਹਿਗੁਰੂ, ਧੰਨ ਆ ਜੀ ਤੁਹਾਡਾ ਹੌਸਲਾ। ਬਾਬਾ ਜੀ ਦੇਖ ਲਓ ਇੱਥੇ ਆਹ ਸਾਈਕਲੀ ਤੇ ਆਏ ਆ। ਇੱਧਰ ਹਾਂਜੀ ਭੈਣ ਜੀ ਸਤਿ ਸ੍ਰੀ ਅਕਾਲ। ਉਹ ਚੜ੍ਹਦੀ ਕਲਾ 'ਚ ਹਾਂ ਵੀ ਕੁੜੀ ਪਹਿਲੇ ਦਿਨ ਤੋਂ ਆ ਲਾਇਆ ਮੋਰਚਾ ਤੇ ਨਾਲ ਹੀ ਸੇਵਾ ਕਰ ਰਹੀ ਆ, ਚੜ੍ਹਦੀ ਕਲਾ ਵਿੱਚ। ਇੱਧਰ ਦੇਖੋ ਨਾਰੇ ਲੱਗਣ ਲੱਗ ਪਿਆ,
ਸੈਨੇਟ ਚੋਣਾਂ ਬਹਾਲ ਕਰੋ, ਸੈਨੇਟ ਚੋਣਾਂ ਬਹਾਲ ਕਰੋ। ਭਾਜਪਾ ਆਰਐਸਐਸ ਮੁਰਦਾਬਾਦ, ਭਾਜਪਾ ਆਰਐਸਐਸ ਮੁਰਦਾਬਾਦ।
ਨਾਲ ਭੈਣ ਨਾਲ ਨਾਲ ਪੜ੍ਹ ਵੀ ਰਹੀ ਆ। ਤੇ ਇੱਧਰ ਪਾਸੇ ਆ ਦੇਖੋ ਧਰਨਾ ਲੱਗਾ, ਸਟੂਡੈਂਟ ਇਸ ਵੇਲੇ ਆਪਣਾ ਯੋਗਦਾਨ ਪਾ ਰਿਹਾ ਭਾਈ। ਇੱਧਰ ਬਜ਼ੁਰਗ ਆ, ਇਹ ਪੁਰਾਣੇ ਸਟੂਡੈਂਟ ਵੀ ਵਿੱਚੋਂ ਇਹਨਾਂ ਦੇ। ਇਹਨਾਂ ਦੀਆਂ ਚਿ- ਦਾੜੀਆਂ ਨੇ ਚਿੱਟੀਆਂ, ਦੇਖੋ ਇਹਨਾਂ ਦੇ ਹੌਸਲੇ ਦੇਖੋ ਵੀ ਇਸ ਯੂਨੀਵਰਸਿਟੀ ਨਾਲ ਕਿੰਨਾ ਪਿਆਰ ਆ ਇਹਨਾਂ ਨੂੰ। ਉਹਨੂੰ ਬਚਾਉਣ ਲਈ ਅੱਜ ਨੌਜਵਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੇ ਇਸ ਧਰਨੇ ਵਿੱਚ ਆਪਣੀ ਜਿਹੜੀ ਸ਼ਮੂਲੀਅਤ ਕਰ ਰਿਹਾ। ਉਹ ਦੇਖੋ ਬਜ਼ੁਰਗਾਂ ਦੇ ਨਾਲ ਜਿਹੜੇ ਨੌਜਵਾਨ ਇਸ ਵੇਲੇ ਮੋਰਚੇ ਨੂੰ ਲੀਡ ਕਰ ਰਹੇ, ਉਹ ਵਿਚਾਰ ਵਟਾਂਦਰੇ ਇੱਧਰ ਚੱਲ ਰਹੇ ਆ।
ਤੁਸੀਂ ਮਤਲਬ ਰੇਹੜੀ ਵਾਲੇ ਉਹ ਚ ਰਹੇ ਨੇ, ਉਹ ਸੀ ਟੀ ਯੂ ਚ ਰਹੇ ਨੇ, ਸਾਰੇ ਮਤਲਬ ਅੱਡ ਅੱਡ ਉਹਨਾਂ ਚ ਮੁਲਾਜ਼ਮਾਂ ਚੋਂ
ਆ ਉਹੀ ਗੱਲਾਂ ਬਾਤਾਂ ਚੱਲਦੀਆਂ ਵੀ ਪਹਿਲਾਂ ਕਿੱਥੇ ਕਿੱਥੇ ਪੜ੍ਹੇ ਆ ਤੁਸੀਂ ਇੱਥੇ, ਹੈ ਨਾ? ਉਹੀ ਦਿਨ ਪੁਰਾਣੇ ਚੇਤੇ ਕਰਦੇ ਆ ਜਿਹੜੀ ਮੈਂ ਗੱਲ ਕਹੀ ਸੀ ਤੁਹਾਨੂੰ।
ਨਹੀਂ, ਤੁਹਾਡਾ ਦਾਅਵਾ ਵੱਡਾ ਬਣਦਾ ਜੀ ਫਿਰ ਹੁਣ। ਐਵੇਂ ਕਹੀਏ, ਤੁਹਾਡੀ ਜ਼ਿੰਮੇਵਾਰੀ ਵੱਧ ਬਣਦੀ ਹੈ ਜੀ।
ਇੱਕ ਇੱਧਰਲੇ ਪਾਸੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਚੜ੍ਹਦੀ ਕਲਾ ਜੀ, ਆਪਣਾ ਸੁਣਾਓ।
ਚੜਾਈ ਆ, ਚੜਾਈ ਆ।
ਵਾਹਿਗੁਰੂ, ਚੜ੍ਹਾਈ ਭਰਾਵਾ ਪਰਮਾਤਮਾ ਦੀ ਆ, ਅਸੀਂ ਤਾਂ ਸੰਸਾਰ ਤੇ ਪ੍ਰਾਹੁਣੇ ਆਏ ਆ।
ਵੀਰ, ਜਿਹੜਾ ਮੁੰਡਾ ਨਾਲ ਹੁੰਦਾ ਤੇਰੇ ਬਿੱਲਾ, ਕੌਣ ਮੁੰਡਾ?
ਹਾਂਜੀ।
ਜਿਹੜਾ ਮੁੰਡਾ ਤੁਹਾਡੇ ਨਾਲ ਦੋਸਤ ਹੁੰਦਾ ਤੁਹਾਡਾ ਫਰੈਂਡ, ਪੋਡਕਾਸਟ ਦੇ ਵਿੱਚ ਵੀ ਸੀਗਾ, ਤੁਹਾਡੇ ਪਿੰਡੋਂ ਹੀ।
ਹਾਂਜੀ, ਉਹ ਹਾਂਜੀ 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 ਕਾਲੂ, ਕਾਲੂ।
ਆਹੋ, ਉਹ ਨੀ ਕਾਲੂ, ਹਾਂ, ਉਹ ਨਹੀਂ ਆਇਆ।
ਉਹ ਭਾਜੀ ਉਹ ਦੂਰ ਦੇ ਸਫ਼ਰ ਦਾ ਉਹਨੂੰ ਨਾ ਜਿਹਦਾ ਡਾਕਟਰ ਨੇ ਮਨਾ ਕੀਤਾ। ਹਾਂਜੀ
ਵੀਰੇ, ਜੇ ਮਿਲਿਆ ਉਹਨੂੰ ਸਤਿ ਸ੍ਰੀ ਅਕਾਲ ਕਹੀਂ ਮੇਰੇ ਵੱਲੋਂ।
ਹਾਂ, ਕਾਲੂ ਭਾ ਸਤਿ ਸ਼੍ਰੀ ਅਕਾਲ ਬੁਲਾਉਂਦਾ ਵੀਰ ਤੈਨੂੰ।
ਵੀਰ ਮਿਲੀ ਕਦੇ, ਮਿਲਣਾ ਵੀਰ ਨਾਲ ਗੱਲਬਾਤ ਕਰਾਂਗੇ ਜ਼ਰੂਰ ਬਹਿ ਕੇ ਆਪਾਂ।
ਠੀਕ ਹੈ ਜੀ। ਤੇ ਆਪਾਂ ਹੁਣ ਆਹ ਜਿਹੜਾ YouTube ਲਈ ਬਲੌਗ ਬਣਾ ਰਿਹਾ, ਇੱਧਰ ਆ ਦੇਖੋ ਭੈਣ ਪੜ੍ਹਦੀ ਵੀ ਆ ਤੇ ਉਹ ਵੀ ਤੁਹਾਨੂੰ ਨਾਲ ਨਾਲ ਦਿਖਾ ਦਿੰਦੇ। ਭੈਣੇ ਕੀ ਪੜ੍ਹਦੀ ਆ?
ਅਸੀਂ ਜੀ ਮਾਸਟਰਸ ਕਰ ਰਹੇ ਹਾਂ ਯੂਨੀਵਰਸਿਟੀ ਦੇ ਵਿੱਚ, ਉਹਦਾ ਹੀ ਕੰਮ ਕਰ ਰਹੇ ਸੀ।
ਅੱਛਾ, ਦੇਖ ਲਓ ਵੀ ਧਰਨੇ ਵਿੱਚ ਡਿਗਰੀ ਪ੍ਰਾਪਤ ਕੀਤੀ ਜਾ ਰਹੀ ਆ, ਮਤਲਬ ਉਧਰ ਭੈਣ ਨਾਲ ਉਧਰ ਵੀ ਯੋਗਦਾਨ ਪਾ ਰਹੀ ਆ ਤੇ ਨਾਲ ਉਧਰ ਪੜ੍ਹਾਈ ਵੀ ਨਾ ਖਰਾਬ ਹੋਵੇ, ਉਹ ਵੀ ਇਹ ਸਾਰਾ ਕੁਝ ਧਿਆਨ ਵਿੱਚ ਰੱਖ ਕੇ ਤੇ ਇਸ ਵੇਲੇ ਧਰਨੇ ਦੇ ਵਿੱਚ ਆਪਣੀ ਸ਼ਮੂਲੀਅਤ ਕਰ ਰਿਹਾ। ਆ ਦੇਖੋ, ਆ ਵੀਰ ਹੁਣੀ ਇੱਧਰ ਬੈਠੇ ਆ ਤੇ ਆਹ ਸਾਰੇ ਦੇਖ ਲਓ ਵੀ ਨਾਲ ਨਾਲ ਪੜ੍ਹਾਈ ਵੀ ਚੱਲ ਰਹੀ ਆ। ਤੇ ਆਹ ਦੇਖੋ ਇਦਾਂ ਸਮਾਨ ਰੱਖ ਕੇ ਆਪਣਾ ਸਾਈਡਾਂ ਦੇ ਉੱਤੇ ਤੇ ਇਸ ਵੇਲੇ ਯੂਨੀਵਰਸਿਟੀ ਵਿੱਚ ਆ ਵੀਰ ਨਾਲ ਗੱਲਬਾਤ ਕਰਦੇ ਆ।
ਆਪਾਂ ਧਰਨੇ ਦੀ ਧਰਨੇ ਚ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਬਾਈ, ਇੱਧਰ ਮਾੜਾ ਕੈਮਰੇ ਵੱਲ ਨੂੰ ਮੂੰਹ ਕਰ, ਇੱਧਰ ਆ ਵੀਰ, ਇੱਧਰ। ਹਾਂਜੀ, ਇਹ ਵੀਰ ਪਰੇ ਜਾਂਦਾ ਜੀ, ਆਪਾਂ ਲੈ ਆਂਦਾ ਵਿੱਚ। ਆਪਾਂ ਜੀ ਕਰ ਮਾੜਾ ਬੰਦੇ ਦੇਖਦੇ ਤੈਨੂੰ, ਮਾੜਾ ਇਹਨਾਂ ਸਭ ਫਤਿਹ ਬੁਲਾ ਦੇ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਵੀਰ ਨੇ ਫਤਿਹ ਬੁਲਾਤੀ ਹੈ। ਭਾਜੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਵੀਰ ਨੇ ਵੀ ਫਤਿਹ ਬੁਲਾਤੀ। ਹਾਂਜੀ ਭੈਣ ਜੀ, ਚੜ੍ਹਦੀ ਕਲਾ ਚ?
ਐਨ ਚੜ੍ਹਦੀ ਕਲਾ, ਆਲਵੇਜ਼।
ਚੜ੍ਹ ਆਲਵੇਸ ਚੜ੍ਹਦੀ ਕਲਾ 'ਚ। ਤੇ ਆਹ ਦੇਖ ਲਓ ਸਾਰੇ ਜਣੇ ਜਿਹੜੇ ਬੈਠੇ ਆ ਸੋ ਆਹ ਇੱਧਰ ਸਟੂਡੈਂਟ ਬੈਠੇ ਆ।
ਹਾਂਜੀ।
ਇਹਨਾਂ ਨਾਲ ਹਾਂਜੀ
ਸੂਬਾ ਕਮੇਟੀ ਵਾਲਾ ਫਰੇਮਵਰਕ ਹੈ।
ਹੈਲੋ, ਕੀ ਕਹਿੰਦੇ ਹੁੰਦੇ, ਐਕਸਕਿਊਜ਼ ਮੀ। ਹਾਂਜੀ ਭਾਜੀ, ਆਪਾਂ ਕਿੱਥੋਂ ਆਏ ਆ?
ਮੈਂ ਤਾਂ ਜੀ ਇੱਥੋਂ ਹੀ ਆ, ਚੰਡੀਗੜ੍ਹ ਯੂਨੀਵਰਸਿਟੀ ਤੋਂ ਹੀ ਆ ਮੈਂ। ਇਹ ਆਏ ਆ ਬਾਹਰੋਂ।
ਠੀਕ ਹੈ ਜੀ। ਤੁਸੀਂ ਕਿੱਥੋਂ ਆਏ?
ਅਸੀਂ ਮੌਲੀ ਪਿੰਡ ਤੋਂ ਆਏ ਹਾਂ, ਚੰਡੀਗੜ੍ਹ ਦਾ ਇੱਕ ਪਿੰਡ ਹੈ। ਜਿਵੇਂ ਮਤਲਬ ਤੁਸੀਂ ਸ- ਕਈ ਵਾਰੀ ਨਿਊਜ਼ ਦੇ ਵਿੱਚ ਵੀ ਸੁਣਿਆ ਹੋਣਾ ਵੀ ਚੰਡੀਗੜ੍ਹ ਦੇ ਪੰਜਾਹ ਪਿੰਡ ਸੀਗੇ, ਅਠਾਈ ਉਜਾੜ ਕੇ ਚੰਡੀਗੜ੍ਹ ਬਣਾ ਦਿੱਤਾ ਗਿਆ, ਬਾਈ ਪਿੰਡ ਜਿਹੜੇ ਹੈਗੇ ਉਹ ਹੁਣ ਵੀ ਹੈਗੇ ਆ। ਅਸੀਂ ਫਿਰ ਇੱਕ ਜਿਹੜਾ ਮੌਲੀ ਆਗਰਾ ਪਿੰਡ ਹੈ, ਫਿਰ ਉੱਥੋਂ ਆਏ ਹਾਂ।
ਅ, ਇੱਥੇ ਯੂਨੀਵਰਸਿਟੀ ਬਚਾਉਣ ਲਈ ਤੁਸੀਂ ਆਪਣਾ ਯੋਗਦਾਨ ਪਾਉਣ ਲਈ।
ਹਾਂਜੀ।
ਭਾਜੀ ਉਹ ਤੁਹਾਡੇ ਬਿੱਲਾ ਕਾਹਦਾ ਲੱਗਾ ਉਹ?
ਇਹ ਸਾਡੀ ਜਥੇਬੰਦੀ ਹੈ ਨੌਜਵਾਨ ਭਾਰਤ ਸਭਾ।
ਵੀ ਦੇਖ ਲਓ ਨੌਜਵਾਨ ਹੁਣੇ ਹੀ ਮਤਲਬ ਜਿੱਦਾਂ ਜਿਹੜੇ ਯੂਨੀਅਨਾਂ ਵਿੱਚ ਸੇਵਾਵਾਂ ਨਿਭਾਉਂਦੇ ਆ ਤੇ ਉਹ ਆਪਣੇ ਤੌਰ ਤੇ ਝੰਡੇ ਆ।
ਇਹ ਹਾਂਜੀ।
ਤੁਹਾਡੀ ਯੂਨੀਅਨ ਦਾ ਝੰਡਾ ਜੀ?
ਹਾਂਜੀ, ਸਾਡੀ ਜਥੇ।
ਅ, ਠੀਕ ਹੈ ਜੀ। ਆ ਦੇਖੋ ਇੱਧਰ ਇੱਧਰ ਭੈਣਾਂ ਵੀ ਬੈਠੀਆਂ ਆ, ਸਾਰੇ ਉਹਨਾਂ ਨੇ ਆਪਣੇ ਆਪਣੇ ਅ, ਯੋਗਦਾਨ ਪਾਉਣ ਲਈ ਤਾਂ ਇਸ ਵੇਲੇ ਇਸ ਧਰਨੇ ਵਿੱਚ ਸ਼ਮੂਲੀਅਤ ਕਰ ਰਿਹਾ। ਤੇ ਹੋਰ ਹੋਰ ਤੁਹਾਨੂੰ ਹੁਣ ਕੀ ਦਿਖਾ ਲਈਏ? ਚਲੋ ਠੀਕ ਹੈ ਜੀ, ਬੱਸ ਕਰੋ ਹੁਣ, ਲਾਇਕ ਲੂਕ ਕਰ ਦਿਓ ਜੇ ਕਰਨਾ ਤਾਂ। ਚਲੋ ਠੀਕ ਹੈ, ਚੰਗਾ ਜੀ।